ਮੇਰਾ ਨਾਮ ਹੈਗਾ ਹਰਪ੍ਰੀਤ ਸਿੰਘ, ਪਿੰਡ ਕਮਾਲਪੁਰ, ਡਿਸਟ੍ਰਿਕਟ ਸੰਗਰੂਰ। ਅਸੀਂ ਕੁੱਲ ਚਾਲੀ ਕਿੱਲਿਆਂ ਦੀ ਖੇਤੀ ਕਰਦੇ ਹਾਂ, ਜਿਨ੍ਹਾਂ ਦੇ ਵਿੱਚੋਂ ਬਦਲ ਕੇ ਅਸੀਂ ਕਰੋਪ ਰੋਟੇਸ਼ਨ ਕਰਕੇ ਮੂੰਗੀ ਅਤੇ ਕਣਕ, ਝੋਨਾ ਅਤੇ ਉਦੋਂ ਬਾਅਦ ਅਸੀਂ ਆਪਣਾ ਜੰਤਰ ਵਗੈਰਾ ਇਹਦੀ ਬਿਜਾਈ ਕਰਦੇ ਹਾਂ ਅਤੇ ਇਹਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਦੇ ਵਿੱਚ ਵਾਧਾ ਹੁੰਦਾ। ਅਤੇ ਅਸੀਂ ਸਰ੍ਹੋਂ ਦੀ ਖੇਤੀ ਜਿਵੇਂ ਜੀ ਐੱਸ ਸੱਤ ਇਹ ਕਿਸਮ ਬੀਜ ਕੇ ਇਹਦੇ ਵਿੱਚ ਈਰੂਕਿਕ ਐਸਿਡ ਅਤੇ ਗਲੂਕੋਸਾਈਨੋਲੇਟ ਦੀ ਮਾਤਰਾ ਘੱਟ ਹੋਣ ਕਰਕੇ ਦਿਲ ਦੀਆਂ ਬਿਮਾਰੀਆਂ ਅਤੇ ਪਸ਼ੂਆਂ ਦੇ ਵਿੱਚ ਜਲਣ ਦੀ ਸਮੱਸਿਆ ਨਹੀਂ ਆਉਂਦੀ। ਅਤੇ ਜਿਹੜੀ ਸਰ੍ਹੋਂ ਆ ਇਹ ਸਾਡੀ ਪਿੰਡੋਂ ਸਾਡੇ ਘਰ ਦੇ ਵਿੱਚੋਂ ਹੀ ਸੇਲ ਕਰ ਸੇਲ ਹੋ ਜਾਂਦੀ ਆ ਅਤੇ ਇਹਦਾ ਤੇਲ ਵੀ ਕਢਵਾ ਕੇ ਅਸੀਂ ਥੋੜ੍ਹੀ ਮਾਤਰਾ ਦੇ ਵਿੱਚ ਵੇਚਦੇ ਹਾਂ। ਅਤੇ ਉਸ ਤੋਂ ਬਾਅਦ ਮੂੰਗੀ ਲਾਉਂਦੇ ਹਾਂ ਅਸੀਂ, ਤਕਰੀਬਨ ਅੱਠ ਦਸ ਏਕੜ ਦੇ ਵਿੱਚ ਅਸੀਂ ਮੂੰਗੀ ਦੀ ਕਾਸ਼ਤ ਕਰਦੇ ਹਾਂ। ਮੂੰਗੀ ਦੇ ਦੋ ਫਾਇਦੇ ਨੇ ਜੀ। ਮੂੰਗੀ ਇੱਕ ਤਾਂ ਸਾਡੀ ਵਧੀਆ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ। ਪਹਿਲਾਂ ਸਾਡੀ ਜ਼ਮੀਨ ਦਾ ਪੀ ਐਚ ਲੈਵਲ ਤਕਰੀਬਨ ਜ਼ਿਆਦਾ ਸੀਗਾ ਅਤੇ ਅਸੀਂ ਤਿੰਨ ਸਾਲਾਂ ਤੋਂ ਮੂੰਗੀ ਉਗਾ ਕੇ ਅਤੇ ਉਹਦੇ ਵਿੱਚ ਸੂਖਮ ਜੀਵ ਜਿਹੜੇ ਹੁੰਦੇ ਨੇ ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਅਸੀਂ ਲਗਾਤਾਰ ਜਿਵੇਂ ਫ ਪੂਸਾ ਡੀਕੰਪੋਜ਼ਰ ਦੀ ਵਰਤੋਂ ਦੇ ਨਾਲ ਪਰਾਲੀ ਨੂੰ ਗਾਲ ਕੇ ਅਤੇ ਲਗਾਤਾਰ ਸਾਨੂੰ ਚੌਥਾ ਸਾਲ ਆ, ਅਸੀਂ ਦੋ ਸਾਲਾਂ ਤੋਂ ਪੂਸਾ ਡੀਕੰਪੋਜ਼ਰ ਦੀ ਵਰਤੋਂ ਕਰ ਰਹੇ ਹਾਂ ਅਤੇ ਉਹਦੇ ਵਿੱਚ ਸਾਨੂੰ ਪਰਾਲੀ ਵਿੱਚ ਬਿਲਕੁਲ ਗਲ ਜਾਂਦੀ ਆ ਅਤੇ ਉਹਦੀ ਵਧੀਆ ਇੱਕ ਵਧੀਆ ਖਾਦ ਤਿਆਰ ਹੁੰਦੀ ਆ। ਉਦੋਂ ਬਾਅਦ ਤੀਹ ਪ੍ਰਤੀਸ਼ਤ ਨਾਈਟ੍ਰੋਜਨ ਦੀ ਘੱਟ ਅਸੀਂ ਨੇ ਜਿਹੜੀਆਂ ਉਸ ਤੋਂ ਬਾਅਦ ਫਸਲਾਂ ਲਾਉਂਦੇ ਹਾਂ, ਤੀਹ ਪਰਸ ਪਰਸੈਂਟ ਨਾਈਟ੍ਰੋਜਨ ਦੀ ਅਸੀਂ ਘੱਟ ਵਰਤੋਂ ਕਰਦੇ ਹਾਂ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੁੰਦਾ। ਅਤੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਤਕਰੀਬਨ ਪਾਣੀ ਦੀ ਇੱਕ ਮੁੱਖ ਸਮੱਸਿਆ ਅਤੇ ਪਾਣੀ ਸਾਡਾ ਲਗਾਤਾਰ ਦਿਨੋਂ ਦਿਨ ਨੀਵਾਂ ਹੁੰਦਾ ਜਾ ਰਿਹਾ। ਅਤੇ ਉਸ ਤੋਂ ਬਾਅਦ ਅਸੀਂ ਇਹ ਘੱਟ ਟਾਈਮ ਲੈਣ ਵਾਲੀਆਂ ਕਿਸਮਾਂ ਜਿਵੇਂ ਅਠਾਰਾਂ ਸੰਤਾਲੀ ਅਤੇ ਹੋਰ ਅਠਾਰਾਂ ਪਚਾਸੀ ਅਤੇ ਜਮੀ ਜਿਹੜੀਆਂ ਯੂਨੀਵਰਸਿਟੀ ਨਵੇਂ ਟਰਾਇਲ ਦਿੰਦੀ ਹੈ ਜਾਂ ਨਵੀਆਂ ਕਿਸਮਾਂ ਦਿੰਦੀ ਆ, ਉਹ ਅਸੀਂ ਆਪਦੇ ਖੇਤ ਦੇ ਵਿੱਚ ਲਾਉਂਦੇ ਹਾਂ। ਅਤੇ ਇਹਨਾਂ ਦਾ ਟਾਈਮ ਪੀਰੀਅਡ ਘੱਟ ਹੋਣ ਕਰਕੇ ਇੱਕ ਤਾਂ ਸਾਡਾ ਖਰਚਾ ਬਹੁਤ ਜ਼ਿਆਦਾ ਘੱਟ ਹੁੰਦਾ।
ਜਰਨੈਲ ਸਿੰਘ, ਖੇਤੀ ਖੇਤਰੀ ਬੀਜ ਪ੍ਰਮਾਣਨ ਅਫਸਰ। ਜਿਹੜਾ ਸਾਡਾ ਮਹਿਕਮਾ ਹੈਗਾ ਉਹ ਕਿਸਾਨਾਂ ਨੂੰ ਮਤਲਬ ਬੀਜ ਪ੍ਰੋਡਕਸ਼ਨ ਆ ਜਿਹੜੀ, ਉਹਦੇ ਵਾਸਤੇ ਕਿਸਾਨ ਆਪਦੇ ਖੇਤ ਦੇ ਵਿੱਚ ਵੀ ਬੀਜ ਪ੍ਰੋਡਿਊਸ ਕਰ ਸਕਦੇ ਆ। ਸਾਡਾ ਮਹਿਕਮਾ ਜਿਹੜਾ ਹੈਗਾ, ਜਿਵੇਂ ਸੀਡ ਪ੍ਰੋਡਕਸ਼ਨ ਏਜੰਸੀਜ਼ ਹੈਗੀਆਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈਗੀ ਆ, ਪੰਸੀਡ ਹੈਗੀ ਆ ਤੇ ਹੋਰ ਪ੍ਰਾਈਵੇਟ ਜਿਹੜੇ ਅਦਾਰੇ ਹੈਗੇ ਆ, ਉਹਨਾਂ ਨੂੰ ਉਹ ਬੀਜ ਆਪਣਾ ਜਿਵੇਂ ਫਾਊਂਡੇਸ਼ਨ ਬੀਜ ਬੀਜ ਕੇ ਤੇ ਉਹਦੇ ਵਿੱਚੋਂ ਸਰਟੀਫਾਈਡ ਦੀ ਪ੍ਰੋਡਕਟ ਲੈ ਸਕਦੇ ਆ। ਤੇ ਕਿਸਾਨਾਂ ਨੂੰ ਇਹ ਫਾਇਦਾ ਹੋ ਸਕਦਾ ਵੀ ਕਿਸੇ ਖਾਸ ਏਜੰਸੀ ਨਾਲ ਜੁੜ ਕੇ ਜਾਂ ਆਪਦੇ ਤੌਰ ਤੇ ਆਪਦੀ ਸੀਡ ਪ੍ਰੋਡਕਸ਼ਨ ਏਜੰਸੀ ਸ਼ੁਰੂ ਕਰਨ, ਤਾਂ ਜੋ ਮਤਲਬ ਉਹਨਾਂ ਦੀ ਇਨਕਮ ਦੇ ਵਿੱਚ ਵਾਧਾ ਹੋ ਸਕੇ। ਮੁੱਖ ਤੌਰ ਤੇ ਕਣਕ ਝੋਨੇ ਦੀ ਖੇਤੀ ਪੰਜਾਬ ਦੇ ਵਿੱਚ ਹੁੰਦੀ ਆ, ਪਰ ਦੂਜੀਆਂ ਫਸਲਾਂ ਜਿਵੇਂ ਸਰ੍ਹੋਂ ਹੋ ਗਈ, ਮੂੰਗੀ ਹੋ ਗਈ, ਆਲੂ ਹੋ ਗਏ, ਇਹਨਾਂ ਦੀ ਵੀ ਇਹਨਾਂ ਦਾ ਵੀ ਬੀਜ ਪ੍ਰਮਾਣੀਕਰਨ ਹੋ ਸਕਦਾ। ਨਵੇਂ ਜਿਹੜੇ ਹੈਗੇ ਆ ਉਹ ਜਾਂ ਤਾਂ ਕਿਸੇ ਏਜੰਸੀ ਨਾਲ ਜੁੜ ਜਾਣ, ਜਿਵੇਂ ਪੰਸੀਡ ਹੋ ਗਈ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਫਾਊਂਡੇਸ਼ਨ ਬੀਜ ਲੈ ਲੈਣ ਤੇ ਸਾਡੇ ਮਹਿਕਮੇ ਦੇ ਵਿੱਚ ਰਜਿਸਟਰ ਕਰਕੇ ਉਹ ਆਪਣਾ ਮਤਲਬ ਆਪਦੀ ਜਿਣਸ ਦਾ ਜਿਹੜਾ ਰੇਟ ਆ ਉਹ ਵਧਾ ਸਕਦੇ ਆ। ਜਿਹੜਾ ਹੈਗਾ ਆਫ ਟਾਈਪ ਵੈਰਾਈਟੀ ਆ ਜਾਂ ਨਦੀਨ ਆ ਜਿਹੜੇ, ਉਹਨਾਂ ਵਾਸਤੇ ਧਿਆਨ ਰੱਖਣਾ ਚਾਹੀਦਾ, ਖੇਤ ਦੇ ਵਿੱਚੋਂ ਉਹ ਕਢਾ ਦੇਣੀ ਚਾਹੀਦੀ ਆ ਜਿਹੜੀ ਉਸ ਕਿਸਮ ਦੀ ਨਾ ਹੋਵੇ, ਤੇ ਆਈਸੋਲੇਸ਼ਨ ਡਿਸਟੈਂਸ ਦਾ ਧਿਆਨ ਰੱਖਣਾ ਪੈਂਦਾ। ਜਿਹੜੀ ਕ੍ਰਾਸ ਪੋਲੀਨੇਟਡ ਆ ਉਹਦਾ ਜ਼ਿਆਦਾ ਹੁੰਦਾ, ਜਿਹੜੀ ਸੈਲਫ ਪੋਲੀਨੇਟਡ ਕ੍ਰੌਪ ਆ ਜਿਵੇਂ ਆਪਣੀ ਕਣਕ ਝੋਨਾ ਹੋ ਗਏ, ਉਹ ਉਹਨਾਂ ਦਾ ਘੱਟ ਹੁੰਦਾ ਗਾ। ਹਾਰਵੈਸਟਿੰਗ ਆ ਉਸ ਟਾਈਮ ਕਰਨੀ ਚਾਹੀਦੀ ਜਦੋਂ ਬਿਲਕੁਲ ਉਹ ਪੱਕ ਜਾਵੇ ਤੇ ਮੈਚੁਰ ਹੋ ਜਾਵੇ ਤੇ ਮੋਇਸਚਰ ਕੰਟੈਂਟ ਉਹਦੇ ਵਿੱਚ ਬਹੁਤ ਘੱਟ ਹੋਵੇ। ਕਿਸਾਨ ਆਪਣੀ ਪੈਕਿੰਗ ਆ ਜਿਹੜੀ ਉਹ ਜਿਵੇਂ ਇੱਕ ਏਕੜ ਦਾ ਯੂਨਿਟ ਆ, ਜਿਵੇਂ ਕਣਕ ਦਾ ਹੈਗਾ ਚਾਲੀ ਕਿਲੋ, ਉਹ ਚਾਲੀ ਕਿਲੋ ਜਾਂ ਅੱਧੇ ਕਿੱਲੇ ਦਾ ਵੀਹ ਕਿਲੋ ਦੀ ਪੈਕਿੰਗ ਦੇ ਵਿੱਚ ਪੈਕ ਕਰ ਸਕਦਾ ਗਾ। ਆਮ ਤੌਰ ਤੇ ਕਿਸਾਨ ਦਾ ਜਿਹੜੀ ਕਿਸਮ ਹੈ, ਮਤਲਬ ਕਣਕ ਇਹਦੀ ਜਿਣਸ ਹੈਗੀ ਆ, ਉਹ ਜਿਵੇਂ ਕਣਕ ਹੈਗੀ ਆ ਦੋ ਹਜ਼ਾਰ ਰੁਪਏ ਕੁਆਂਟਲ ਵਿਕਦੀ ਆ, ਤੇ ਇਹਦੇ ਨਾਲ ਅਸੀਂ ਜੇ ਕਿਸੇ ਸੀਡ ਪ੍ਰੋਡਕਸ਼ਨ ਏਜੰਸੀ ਨਾਲ ਜੁੜ ਕੇ ਜਾਂ ਆਪਣੇ ਖੇਤ ਦੇ ਵਿੱਚ ਬਰੀਡਰ ਜਾਂ ਫਾਊਂਡੇਸ਼ਨ ਸੀਡ ਲਾ ਕੇ ਅਸੀਂ ਉਹਦੀ ਜਿਹੜੀ ਜਿਣਸ ਲਵਾਂਗੇ, ਉਹਦਾ ਉਹਦਾ ਵੱਧ ਭਾਅ ਮਿਲ ਸਕਦਾ ਗਾ।
ਅਸੀਂ ਆਪਣੇ ਖੇਤ ਦੇ ਵਿੱਚ ਥੋੜ੍ਹੀ ਵਰਮੀ ਕੰਪੋਸਟ ਦੀ ਵਰਤੋਂ ਵੀ ਕਰਦੇ ਹਾਂ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਦੇ ਲਈ। ਅਤੇ ਸਾਨੂੰ ਲਗਾਤਾਰ ਤਿੰਨ ਸਾਲ ਤੋਂ ਅਸੀਂ ਵਰਮੀ ਕੰਪੋਸਟ ਸਬਜ਼ੀਆਂ ਦੇ ਵਿੱਚ, ਜਿਹੜੇ ਅਸੀਂ ਘਰੇ ਘਰੇ ਵਰਤਣਯੋਗ ਸਬਜ਼ੀਆਂ ਨੇ, ਇਹਨਾਂ ਦੇ ਵਿੱਚ ਜ਼ਹਿਰਾਂ ਦੀ ਵਰਤੋਂ ਨਹੀਂ ਕਰਦੇ।
ਮੈਂ Harinder Singh, seed certification assistant, regional office Ludhiana ਤੋਂ। ਜਿਹੜਾ ਸੀਡ ਹੈ, ਆਪਣੀ ਜਿਹੜੀ ਫਸਲ ਹੈ ਤੇ ਆਪਣੀ ਜਿਹੜੀ ਪੈਦਾਵਾਰ ਹੈ, ਸੀਡ ਉੱਤੇ ਹੀ ਡਿਪੈਂਡ ਕਰਦੀ ਹੈ। ਜੇ ਆਪਾਂ ਵਧੀਆ ਕਿਸਮ ਦਾ ਸੀਡ ਬੀਜ ਆਪਣੇ ਜ਼ਮੀਨ ਦੇ ਵਿੱਚ ਪੈਦਾ ਪਾਵਾਂਗੇ ਤਾਂ ਉਹਦੇ ਨਾਲ ਆਪਾਂ ਨੂੰ ਜਿਹੜੀ ਝਾੜ ਆ, ਉਤਪਾਦਨ ਆ, ਉਹ ਉਨਾ ਹੀ ਵਧੀਆ ਮਿਲੂਗਾ। ਜਿਸ ਜਿਸ ਤਰ੍ਹਾਂ ਆਪਾਂ ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਆਪਾਂ ਬਿਜਾਈ ਕੀਤੀ ਆ ਕਣਕ ਦੇ ਨਵੇਂ ਕਿਸਮ, ਸਰਟੀਫਾਈਡ ਕਿਸਮ, ਉਹਨਾਂ ਦਾ ਕਿਸਾਨ ਭਰਾਵਾਂ ਨੂੰ ਉਨਾ ਹੀ ਫਾਇਦਾ ਹੋਊਗਾ, ਕਿਉਂਕਿ ਇਸ ਨਾਲ ਆਪਣੀ ਜਿਹੜੀ ਪੈਦਾਵਾਰ ਆ ਉਹ ਦੁੱਗਣੀ ਹੋ ਸਕਦੀ ਹੈ। ਕਿਵੇਂ? ਕਿਉਂਕਿ ਜੇ ਆਪਾਂ ਫਾਊਂਡੇਸ਼ਨ ਜਾਂ ਸਰਟੀਫਾਈਡ ਸੀਡ ਆਪਣੇ ਖੇਤ ਦੇ ਵਿੱਚ ਬਿਜਾਈ ਕਰਾਂਗੇ, ਉਹਦੇ ਨਾਲ ਆਪਣਾ ਜਿਹੜਾ ਝਾੜ ਆ, ਜੇ ਵੀਹ ਕੁਆਂਟਲ ਪਰ ਏਕੜ ਆਉਂਦਾ ਤਾਂ ਉਹਦੇ ਨਾਲ ਬਾਈ ਤੇਈ, ਜਿੱਦਾਂ ਕਿਸਾਨ ਉਹਦੀ ਆਪਣੀ ਫਸਲ ਦੀ ਸਹੀ ਸਾਂਭ ਸੰਭਾਲ ਕਰਦੇ ਆ, ਉਹ ਪੱਚੀ ਕੁਆਂਟਲ ਤੱਕ ਵੀ ਜਾਂਦਾ। ਦੇਖੋ ਕਿਸਾਨ ਭਰਾਵੋ, ਜ਼ਮਾਨਾ ਬਦਲ ਰਿਹਾ ਹੈ। ਆਪਾਂ ਨੂੰ ਜ਼ਮਾਨੇ ਦੇ ਨਾਲ ਆਪਣੀ ਪੈਦਾਵਾਰ ਵਧਾਉਣ ਦੇ ਲਈ ਕੁਝ ਸੋਚਣਾ ਪਊਗਾ। ਜਿਵੇਂ ਆਪਾਂ ਨੂੰ ਪੰਜਾਬ ਰਾਜ ਬੀਜ ਪ੍ਰਮਾਣਨ ਸੰਸਥਾ ਦੇ ਸਹਿਯੋਗ ਦੇ ਨਾਲ ਵਧੀਆ ਕਿਸਮ ਦੇ ਬੀਜ ਪੈਦਾ ਕਰਕੇ ਉਹਨਾਂ ਨੂੰ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਵਿੱਚ ਆਪ ਮੰਡੀਕਰਨ ਕਰੀਏ, ਤਾਂ ਜੋ ਆਪਣੀ ਜਿਹੜੀ ਪੈਦਾਵਾਰ ਹੈ ਦੋ ਹਜ਼ਾਰ ਪਰ ਕੁਆਂਟਲ ਦੇ ਜੇ ਆਪਾਂ ਗੱਲ ਕਰੀਏ, ਆਪਾਂ ਮੰਡੀ ਦੇ ਵਿੱਚ ਵੇਚਦੇ ਹਾਂ, ਉਹ ਤਿੰਨ ਹਜ਼ਾਰ ਪਰ ਕੁਆਂਟਲ ਆਪਾਂ ਕਿਸਾਨ ਭਰਾਵਾਂ ਨੂੰ ਇੱਕ ਵਧੀਆ ਬੀਜ ਦੇ ਤੌਰ ਤੇ ਦੇ ਸਕਦੇ ਹਾਂ। ਆਪਣੇ ਕੋਲ ਹੁਣ ਜਿਹੜੀ ਕਿਸ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਣਕ ਦੀ ਕਿਸਮ ਪੀ ਬੀ ਡਬਲਿਊ ਅੱਠ ਸੌ ਛੱਬੀ ਬਹੁਤ ਹੀ ਜ਼ਿਆਦਾ ਪ੍ਰਚਲਿਤ ਹੋ ਰਹੀ ਹੈ। ਕਿਉਂ ਨਾ ਜੋ ਆਪਾਂ ਨੇ ਯੂਨੀਵਰਸਿਟੀ ਤੋਂ ਬੀਜ ਲੈ ਕੇ ਆਪਣੇ ਖੇਤ ਦੇ ਵਿੱਚ ਬਿਜਾਈ ਕੀਤਾ ਹੈ, ਇਸ ਸਮੇਂ ਆਪਾਂ ਉਹਦੀ ਵਧੀਆ ਸੰਭਾਲ ਕਰਕੇ ਜੋ ਹੁਣ ਨਿਸ ਆਪਣੀ ਭਗੋਲੇ ਤੇ ਆਈ ਹੋਈ ਹੈ, ਇਹਨੂੰ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੀਏ, ਨਿਸਰਨ ਦੇ ਉੱਤੇ ਜ਼ੀਰੋ ਬਵੰਜਾ ਚੌਂਤੀ ਜਾਂ ਨਾਲ ਕੋਈ ਫੰਗੀਸਾਈਡ ਦੀ ਸਪਰੇਅ ਕਰਕੇ ਵਧੀਆ ਮੋਇਸਚਰ ਲੈਵਲ ਦੇ ਉੱਤੇ ਬਾਰਾਂ ਪਰਸੈਂਟ ਤੇਰਾਂ ਪਰਸੈਂਟ ਦੇ ਉੱਤੇ ਉਹਦੀ ਹਾਰਵੈਸਟ ਕਰੀਏ ਤੇ ਉਹਨੂੰ ਵੱਖ-ਵੱਖ ਵੈਰਾਈਟੀ ਵਾਈਜ਼ ਕਣਕ ਦੇ ਬੀਜਾਂ ਨੂੰ ਸੰਭਾਲ ਕਰਕੇ ਅੱਗੇ ਅਕਤੂਬਰ ਦੇ ਵਿੱਚ ਉਹਨਾਂ ਨੂੰ ਆਪਾਂ ਕਿਸਾਨਾਂ ਨੂੰ ਦਈਏ। ਇਸ ਤਰ੍ਹਾਂ ਆਪਣਾ ਜਿਹੜਾ ਪੈਦਾਵਾਰ ਹੈ, ਆਪਣੀ ਜਿਹੜੀ ਆਮਦਨ ਹੈ, ਉਹ ਦੁੱਗਣੀ ਹੋ ਸਕਦੀ ਹੈ।
ਯੂਰੀਏ ਦੀ ਵਰਤੋਂ ਨਹੀਂ ਕਰਦੇ ਅਤੇ ਵਰਮੀ ਕੰਪੋਸਟ ਅਸੀਂ ਆਪਦੇ ਖੇਤ ਦੇ ਵਿੱਚ ਹੀ ਤਿਆਰ ਕਰਕੇ ਅਤੇ ਇਹ ਜਿਹੜਾ ਕਣਕ ਦੇ ਵਿੱਚ ਅਤੇ ਸਬਜ਼ੀਆਂ ਦੇ ਵਿੱਚ ਪਾਉਂਦੇ ਹਾਂ। ਅਤੇ ਇਹਦੇ ਵਿੱਚ ਇਹਦੇ ਵੀ ਵਰਮੀ ਕੰਪੋਸਟ ਜਿਵੇਂ ਅੱਠ ਦਸ ਕੁਆਂਟਲ ਪਾ ਕੇ ਇਹਦੇ ਵਿੱਚੋਂ ਅੱਠ ਕੁਆਂਟਲ ਕੱਢ ਕੇ ਇਹਦੀ ਬਹੁਤ ਵਧੀਆ ਖਾਦ ਤਿਆਰ ਹੁੰਦੀ ਆ ਅਤੇ ਅਸੀਂ ਆਪਦੀਆਂ ਫਸਲਾਂ ਦੇ ਵਿੱਚ ਪਾ ਲੈਂਦੇ ਹਾਂ ਅਤੇ ਸਾਨੂੰ ਬਹੁਤ ਵਧੀਆ ਸ਼ਾਨਦਾਰ ਨਤੀਜੇ ਮਿਲੇ ਨੇ ਜੀ ਇਹ ਵਰਮੀ ਕੰਪੋਸਟ ਦੇ। ਸਰ੍ਹੋਂ ਅਸੀਂ ਜੀ ਐਸ ਸੱਤ ਲਗਾਤਾਰ ਆਪਦੇ ਖੇਤ ਦੇ ਵਿੱਚ ਤਿੰਨ ਸਾਲਾਂ ਤੋਂ ਬੀਜ ਰਹੇ ਹਾਂ ਅਤੇ ਇਹ ਕਿਸਮ ਸਾਡੇ ਜਿਵੇਂ ਇਹਨੂੰ ਇਹਦਾ ਝਾੜ ਵੀ ਬਹੁਤ ਸੋਹਣਾ ਝਾੜ ਆ, ਦਸ ਕੁਆਂਟਲ ਪਰ ਏਕੜ ਦੇ ਵਿੱਚੋਂ ਇਹ ਝਾੜ ਦੇ ਦਿੰਦੀ ਆ ਅਤੇ ਇਹ ਕਿਸਮ ਲਾਜਵਾਬ ਕਿਸਮ ਆ ਅਤੇ ਇਹਦਾ ਇਹਦੇ ਵਿੱਚ ਤੇਲ ਦੀ ਮਾਤਰਾ ਬ ਦੂਜੀਆਂ ਕਿਸਮਾਂ ਦੇ ਨਾਲੋਂ ਵੱਧ ਆ।
ਅਤੇ ਸਾਡੀ ਇਹ ਘਰ ਘਰ ਦੇ ਵਿੱਚ ਹੀ ਸੇਲ ਹੋ ਜਾਂਦੀ ਆ ਵਧੀਆ ਵਧੀਆ ਕੀਮਤ 'ਤੇ। ਅਤੇ ਇਹ ਅਸੀਂ ਕਰਦੇ ਵੀ ਬਿਲਕੁਲ ਔਰਗੈਨਿਕ ਆ। ਇਹਦੇ ਵਿੱਚ ਅਸੀਂ ਕੀਟਨਾਸ਼ਕ ਅਤੇ ਫਰਟੀਲਾਈਜ਼ਰ ਦੀ ਵਰਤੋਂ ਨਹੀਂ ਕਰਦੇ। ਇਹਦੇ ਵਿੱਚ ਅਸੀਂ ਨਿੰਮ ਦਾ ਤੇਲ ਅਤੇ ਖੱਟੀ ਲੱਸੀ ਦੀਆਂ ਤਿੰਨ ਸਪਰੇਆਂ ਵਿੱਚ ਕੌਪਰ ਕੌਪਰ ਪਾ ਕੇ ਇਹਦੀਆਂ ਸਪਰੇਆਂ ਕਰਦੇ ਹਾਂ ਅਤੇ ਫਰਟੀਲਾਈਜ਼ਰ ਦੀ ਵਰਤੋਂ ਅਸੀਂ ਸਰ੍ਹੋਂ 'ਤੇ ਕਦੇ ਵੀ ਨਹੀਂ ਕੀਤੀ। ਅਸੀਂ ਅੱਠ ਏਕੜ ਦੇ ਕਰੀਬ ਮੂੰਗੀ ਲਾਉਂਦੇ ਹਾਂ ਅਤੇ ਮੂੰਗੀ ਵੀ ਅਸੀਂ ਪੈਸਟੀਸਾਈਡ ਫਰੀ ਅਤੇ ਇਹਦੇ ਵਿੱਚ ਕੋਈ ਵੀ ਸਪਰੇਅ ਨਹੀਂ ਕਰਦੇ। ਅਤੇ ਉਸ ਤੋਂ ਬਾਅਦ ਇਹਦਾ ਆਪਣੀ ਧਰਤੀ ਦੇ ਵਿੱਚ ਔਰਗੈ ਔਰਗੈਨਿਕ ਮੈਨਰ ਦੇ ਵਿੱਚ ਵਾਧਾ ਹੁੰਦਾ ਹੈ ਅਤੇ ਪੀ ਐਚ ਜ਼ਮੀਨ ਦਾ ਠੀਕ ਰਹਿੰਦਾ ਅਤੇ ਸੂਖਮ ਜੀਵਾਂ ਦੀ ਗਿਣਤੀ ਵੱਧਦੀ ਆ। ਜਿਵੇਂ ਯੂਨੀਵਰਸਿਟੀ ਦੀਆਂ ਨਵੀਆਂ ਕਿਸਮਾਂ, ਜਿਵੇਂ ਜਿਨ੍ਹਾਂ ਦੇ ਵਿੱਚ ਗਰਮੀ ਬਾਇਓ ਫੋਰਟੀਫਾਈਡ ਵਰਾਇਟੀਆਂ ਨੇ, ਕਰਨਾਲ ਦੀਆਂ ਵਰਾਇਟੀਆਂ, I R I Delhi ਦੀਆਂ ਵਰਾਇਟੀਆਂ ਅਤੇ ਪੀ ਏ ਯੂ ਦੀਆਂ ਵਰਾਇਟੀਆਂ, ਅਸੀਂ ਨਵੀਆਂ ਕਿਸਮਾਂ ਆਪਦੇ ਖੇਤ ਦੇ ਵਿੱਚ ਕਾਸ਼ਤ ਕਰਦੇ ਹਾਂ। ਇਹ ਕਿਸਮਾਂ ਉੱਚ ਤਾਪਮਾਨ ਨੂੰ ਸਹਿਣ ਘੱਟਦੀਆਂ ਹਨ ਅਤੇ ਉੱਚ ਤਾਪਮਾਨ ਨੂੰ ਇਹੋ ਜਿਹੀਆਂ ਕਿਸਮਾਂ ਨੇ ਇਹ ਉੱਚ ਤਾਪਮਾਨ ਨੂੰ ਸਹਿਣ ਸਕਦੀਆਂ ਨੇ ਅਤੇ ਇਹਦੇ ਵਿੱਚ ਜੇ ਤਾਪਮਾਨ ਜ਼ਿਆਦਾ ਵੀ ਹੋ ਜੇ ਤਾਂ ਆਪਣਾ ਝਾੜ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਅਤੇ ਇਹ ਅਸੀਂ ਯੂਨੀਵਰਸਿਟੀ ਦੇ ਟਰਾਇਲ ਆਪਦੇ ਖੇਤ ਦੇ ਵਿੱਚ ਲਾਉਂਦੇ ਹਾਂ ਅਤੇ ਇਹ ਅਸੀਂ ਆਪਣੇ ਮੰਡੀ ਦੇ ਵਿੱਚ ਨਹੀਂ ਵੇਚਦੇ ਅਤੇ ਇਹ ਅਸੀਂ ਸਾਰੀ ਕਣਕ ਘਰੇ ਰੱਖ ਕੇ ਬੀਜ ਉਤਪਾਦਨ ਜਿਹੜਾ ਦਾ ਕੰਮ ਅਸੀਂ ਸਾਰੇ ਘਰੇ ਰੱਖ ਲੈਂਦੇ ਹਾਂ ਅਤੇ ਇਹ ਸਾਥੋਂ ਕਿਸਾਨ ਲੈ ਜਾਂਦੇ ਨੇ। ਜਿਵੇਂ ਪੰਜਾਬ ਦੀ ਜਵਾਨੀ ਦਿਨੋਂ ਦਿਨ ਬਾਹਰ ਜਾ ਰਹੀ ਆ, ਅਸੀਂ ਨੇ ਕੋਈ ਇੱਥੇ ਸਹਾਇਕ ਧੰਦਾ ਦੇਖਿਆ ਅਤੇ ਅਸੀਂ ਥੋੜ੍ਹਾ ਰਕਬਾ ਬੀਜ ਉਤਪਾਦਨ ਦੇ ਕੰਨ ਵੱਲ ਕੀਤਾ ਅਤੇ ਸਾਨੂੰ ਇਹ ਅਸੀਂ ਬੀਜ ਉਤਪਾਦਨ ਜਿਵੇਂ ਰੋਗਿੰਗ ਕਰਕੇ ਅਤੇ ਨਵੀਆਂ ਕਿਸਮਾਂ ਬੀਜ ਕੇ ਅਸੀਂ ਇਹ ਬੀਜ ਉਤਪਾਦਕ ਸ਼ੁਰੂ ਕੀਤਾ ਅਤੇ ਅੱਜ ਅਸੀਂ ਵਧੀਆ ਬੀਜ ਉਤਪਾਦ ਕਰਕੇ ਅਤੇ ਸਾਡੇ ਨਾਲ ਤਕਰੀਬਨ WhatsApp ਗਰੁੱਪਾਂ ਦੇ ਵਿੱਚ ਤਿੰਨ ਹਜ਼ਾਰ ਫਾਰਮਰ ਐਡ ਆ ਅਤੇ ਸਾਡੇ ਨਾਲ ਜੁੜਿਆ ਰਹਿੰਦਾ ਏ ਅਤੇ ਇੱਥੇ ਆ ਕੇ ਫਾਰਮਰ ਨਵੀਆਂ ਕਿਸਮਾਂ ਨੂੰ ਦੇਖਦੇ ਨੇ ਅਤੇ ਇੱਥੇ ਆ ਕੇ ਬੀਜ ਲੈ ਕੇ ਜਾਂਦੇ ਨੇ।
ਮੈਂ ਜਤਿੰਦਰ ਸਿੰਘ ਜੀ, ਪਿੰਡ ਕਮਾਲਪੁਰ, ਡਿਸਟ੍ਰਿਕਟ ਸੰਗਰੂਰ ਦਾ ਰਹਿਣ ਵਾਲਾ ਹਾਂ। ਮੈਨੂੰ ਚੌਵੀ ਪੱਚੀ ਸਾਲ ਹੋ ਗਏ ਜੀ ਇਸ ਖੇਤੀ ਕਰਦੇ ਨੂੰ। ਅਤੇ ਪਹਿਲਾਂ ਜਦੋਂ ਅਸੀਂ ਖੇਤੀ ਕਰਦੇ ਸੀ ਜੀ, ਉਦੋਂ ਜ਼ਮੀਨ ਦਾ ਪੀ ਐਚ ਲੈਵਲ ਬਹੁਤ ਉੱਚਾ ਹੁੰਦਾ ਸੀ ਜੀ। ਉਦੋਂ ਬਾਅਦ ਅਸੀਂ ਟਿਊਬਵੈੱਲਾਂ ਦਾ ਪਾਣੀ ਠੀਕ ਕਰਿਆ, ਪਾਣੀ ਇੱਕ ਨੰਬਰ 'ਚ ਲਿਆਂਦਾ ਅਤੇ ਉਸ ਤੋਂ ਬਾਅਦ ਮਿੱਟੀ ਟੈਸਟ ਕਰਵਾ ਕੇ ਉਹਦੇ ਵਿੱਚ ਜੋ ਮਤਲਬ ਘਾਟ ਸੀ ਜਿਪਸਮ ਵਗੈਰਾ ਦੀ ਜਾਂ ਜੋ ਵੀ ਘਾਟ ਸੀ, ਉਹ ਪੂਰੀ ਕਰਕੇ ਹੁਣ ਅਸੀਂ ਪੀ ਐਚ ਲੈਵਲ ਮਿੱਟੀ ਦਾ ਸਾਰਾ ਸਹੀ ਕਰਿਆ। ਹੁਣ ਖੇਤੀ ਸਾਡੀ ਬਹੁਤ ਸੋਹਣੀ ਹੁੰਦੀ ਹੈ ਅਤੇ ਬਹੁਤ ਵਧੀਆ ਝਾੜ ਨਿਕਲਦਾ। ਅਸੀਂ ਸਾਰੀਆਂ ਹੀ ਵਰਾਇਟੀਆਂ ਲਾਉਂਦੇ ਹਾਂ ਜੀ। ਔਰਗੈਨਿਕ ਵੀ ਕਣਕ ਅਸੀਂ ਇੱਕ ਕਿੱਲਾ ਇੱਕ ਏਕੜ ਬੀਜਦੇ ਹਾਂ ਜੀ, ਉਸ ਦੇ ਵਿੱਚ ਕੋਈ ਵੀ ਖਾਦ ਨਹੀਂ ਪਾਉਂਦੇ ਅਤੇ ਸਾਡਾ ਹਰ ਸਾਲ ਉਹਦਾ ਝਾੜ ਹੁਣ ਵੱਧਦਾ ਜਾਂਦਾ। ਪਹਿਲਾਂ ਪਹਿਲੇ ਸਾਲ ਝਾੜ ਘੱਟ ਹੋਇਆ ਸੀ ਜੀ, ਹੁਣ ਹਰ ਇੱਕ ਸਾਲ ਉਹਦਾ ਝਾੜ ਵੱਧ ਜਾਂਦਾ ਸਾਡਾ। ਅਤੇ ਉਸ ਦੇ ਵਿੱਚ ਹੋਰ ਬਸ ਦੇਸੀ ਦੇਸੀ ਖਾਦ ਪਾਉਂਦੇ ਹਾਂ, ਹੋਰ ਕੋਈ ਵੀ ਖਾਦ ਨਹੀਂ ਪਾਉਂਦੇ। ਅਸੀਂ ਹਰ ਇੱਕ ਕਿਸਮਾਂ ਨਵੀਆਂ ਤੋਂ ਨਵੀਆਂ ਵਰਾਇਟੀਆਂ ਲਾਉਂਦੇ ਰਹਿੰਦੇ ਹਾਂ ਜੀ, ਕਣਕ ਦੀਆਂ ਵੀ, ਝੋਨੇ ਦੀਆਂ ਵੀ, ਬਾਸਮਤੀ ਵਗੈਰਾ ਵੀ ਲਾਉਂਦੇ ਹਾਂ ਅਤੇ ਸਰ੍ਹੋਂ ਵੀ ਬੀਜਦੇ ਹਾਂ ਜੀ, ਮੂੰਗੀ ਵੀ ਬੀਜਦੇ ਹਾਂ, ਸਬਜ਼ੀਆਂ ਵੀ ਲਾਉਂਦੇ ਹਾਂ। ਜਿਹੜੇ ਫਸਲਾਂ ਨੂੰ ਇਹ ਕੀੜੇ ਮਕੌੜੇ ਲੱਗਦੇ ਨੇ ਜੀ, ਉਸ ਲਈ ਅਸੀਂ ਦੂਜਾ ਪੈਸਟੀਸਾਈਡ ਦਾ ਇਸਤੇਮਾਲ ਬਹੁਤ ਘੱਟ ਕਰਦੇ ਹਾਂ ਜੀ ਅਤੇ ਉਸ ਦੇ ਵਿੱਚ ਨਿੰਮ ਵਗੈਰਾ ਦੀ ਸਪਰੇਅ ਕਰਦੇ ਹਾਂ। ਥੋੜ੍ਹੀ ਮਾਤਰਾ ਦੇ ਵਿੱਚ ਹੀ ਪੈਸਟੀਸਾਈਡ ਯੂਜ ਕਰਦੇ ਹਾਂ ਜੀ, ਨਹੀਂ ਵੀ ਜ਼ਿਆਦਾ ਮਾਤਰਾ 'ਚ ਨਹੀਂ ਕਰਦੇ। ਉਹ ਵੀ ਹਰ ਸਾਲ ਹੌਲੀ ਹੌਲੀ ਘਟਾਉਂਦੇ ਰਹਿੰਦੇ ਹਾਂ, ਹੁਣ ਘਟਾਈ ਜਾਂਦੇ ਹਾਂ ਜੀ।
ਮੈਂ ਡਾਕਟਰ ਮਨਦੀਪ ਸਿੰਘ, ਸਹਿਯੋਗੀ ਨਿਰਦੇਸ਼ਕ ਸਿਖਲਾਈ, ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ। ਇਹ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਸਾਹਿਬ ਵਿਖੇ ਜੋ ਸਥਾਪਿਤ ਹੋਇਆ ਸੀ, ਇਹ ਉੱਨੀ ਸੌ ਪਚਾਨਵੇਂ ਦੇ ਵਿੱਚ ਇਸ ਕੇਂਦਰ ਦੀ ਸਥਾਪਨਾ ਹੋਈ ਸੀ। ਇਹ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਦਿਸ਼ਾ ਨਿਰਦੇਸ਼ਾਂ ਅਤੇ ਅਗਵਾਈ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਕਿਸਾਨਾਂ ਦੀਆਂ ਖੇਤੀਬਾੜੀ ਤੇ ਖੇਤੀਬਾੜੀ ਸਹਾਇਕ ਧੰਦੇ ਤੇ ਹੋਰ ਖੇਤੀਬਾੜੀ ਸਮੱਸਿਆਵਾਂ ਹੱਲ ਕਰਨ ਲਈ ਜਿਹੜਾ ਤਤਪਰ ਹੈ, ਤੇ ਇੱਥੋਂ ਅਨੇਕਾਂ ਕਿਸਾਨ ਵੀਰ ਅਤੇ ਕਿਸਾਨ ਬੀਬੀਆਂ ਖੇਤੀਬਾੜੀ ਦੇ ਨਵੇਂ ਤਕਨੀਕਾਂ ਸਿੱਖ ਕੇ ਆਪਣੀ ਖੇ ਖੇਤੀਬਾੜੀ ਦੀ ਜਿਹੜੀ ਹੈ ਹੋਂਦ ਹੈ, ਆਪਣੀ ਖੇਤੀਬਾੜੀ ਨੂੰ ਜਿਹੜਾ ਕਾਫੀ ਕਾਮਯਾਬੀ ਨਾਲ ਕਰ ਰਹੇ ਨੇ। ਤੇ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨ ਵੀਰ ਤੇ ਕਿਸਾਨ ਬੀਬੀਆਂ ਨੇ ਸਹਾਇਕ ਧੰਦਿਆਂ ਦੇ ਨਾਲ ਜੁੜ ਕੇ ਆਪਣੀ ਖੇਤੀਬਾੜੀ ਅਤੇ ਰੁਜ਼ਗਾਰ ਦੇ ਮੌਕਿਆਂ ਦੇ ਵਿੱਚ ਵੀ ਵਾਧਾ ਕੀਤਾ ਹੈ। ਇਹ ਕਿਸਾਨਾਂ ਵਾਸਤੇ ਸੰਦੇਸ਼ ਵੀ ਹੈ ਵੀ ਉਹ ਖੇਤੀਬਾੜੀ ਸੰਬੰਧੀ ਤੇ ਖੇਤੀਬਾੜੀ ਸਹਾਇਕ ਧੰਦਿਆਂ ਬਾਰੇ ਜਾਣਕਾਰੀ ਲਈ ਆਪਣੇ ਆਪਣੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਜੁੜਨ, ਕਿਉਂਕਿ ਜੇ ਮੈਂ ਗੱਲ ਕਰਾਂ ਤੇ ਸਾਡੇ ਨਾਲ ਇੱਥੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਕਮਾਲਪੁਰਾ ਦੇ ਸਰਦਾਰ ਹਰਪ੍ਰੀਤ ਸਿੰਘ ਵੀ ਇੱਕ ਅਗਾਂਹਵਧੂ ਕਿਸਾਨ ਜਿਹੜਾ ਇਸੇ ਤਰੀਕੇ ਨਾਲ ਜੁੜੇ ਹੋਏ ਨੇ, ਜਿਹੜੇ ਕਿ ਹਰ ਸਮੇਂ ਜਿਹੜੀਆਂ ਨਵੀਆਂ ਤਕਨੀਕਾਂ, ਨਵੀਆਂ ਕਿਸਮਾਂ ਦੀ ਜਿਹੜੀ ਆ ਖੋਜ ਲਈ ਤੇ ਉਹਨਾਂ ਨੂੰ ਜਿਹੜਾ ਹੈਗਾ ਪਰਖਣ ਲਈ ਜਿਹੜਾ ਤਤਪਰ ਰਹਿੰਦੇ ਨੇ, ਤੇ ਉਹ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਜੁੜ ਕੇ ਨਵੇਂ-ਨਵੇਂ ਜਿਹੜੇ ਫਸਲਾਂ ਦੀਆਂ ਕਿਸਮਾਂ ਦੇ ਨਵੇਂ ਢੰਗ ਤਰੀਕਿਆਂ ਦੇ, ਜਿਵੇਂ ਕਿ ਝੋਨੇ ਦੀ ਝੋਨੇ 'ਚ ਸੰਗਰੂਰ ਜ਼ਿਲ੍ਹੇ ਦੇ ਵਿੱਚ ਬੜੀ ਵੱਡੀ ਸਮੱਸਿਆ ਹੈਗੀ ਹੈ ਵੀ ਧਰਤੀ ਦੇ ਪਾਣੀ ਪੱਧਰ ਦਾ ਜਿਹੜਾ ਨੀਵਾਂ ਜਾਣਾ, ਸੋ ਉਹ ਜਿਹੜੀਆਂ ਛੋਟੇ ਤੇ ਦਰਮਿਆਨੇ ਸਮੇਂ ਦੀਆਂ ਕਿਸਮਾਂ ਦੀ ਕਾਸ਼ਤ ਕਰਦੇ ਨੇ।
ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਤੋਂ ਪਰਹੇਜ਼ ਕਰਦੇ ਨੇ ਅਤੇ ਇਸ ਤੋਂ ਇਲਾਵਾ ਚੰਗੇ ਤਰੀਕੇ ਨਾਲ ਜਿਹੜਾ ਬੀਜ ਤਿਆਰ ਕਰਕੇ ਹੋਰਨਾਂ ਕਿਸਾਨਾਂ ਨੂੰ ਵੀ ਜਿਹੜਾ ਇਹ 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 ਆਪਣੇ ਜਿਹੜੇ ਸੁਧਰੀਆਂ ਕਿਸਮਾਂ ਦੇ ਨਾਲ ਜਿਹੜਾ ਜੋੜਦੇ ਨੇ। ਸੋ ਇੱਕ ਉਹ ਬਹੁ ਬਹੁਤ ਚੰਗੇ ਤਰੀਕੇ ਦੇ ਨਾਲ ਜਿਹੜਾ ਯੂਨੀਵਰਸਿਟੀ ਦਾ ਅਤੇ ਕੇ ਵੀ ਕੇ ਦਾ ਸੁਨੇਹਾ ਦੂਜੇ ਕਿਸਾਨਾਂ ਤੱਕ ਲਿਜਾਣ ਵਾਸਤੇ ਜਿਹੜਾ ਕਾਫੀ ਐਫਰਟ ਕਰਦੇ ਨੇ, ਕਾਫੀ ਯਤਨ ਕਰਦੇ ਨੇ ਅਤੇ ਇਹੀ ਇਹੀ ਕਾਰਨ ਹੈ ਕਿ ਇੱਕ ਸੰਗਰੂਰ ਜ਼ਿਲ੍ਹੇ ਦੇ ਅਗਾਂਹ ਵਧੂ ਕਿਸਾਨਾਂ ਦੀ ਜਿਹੜੀ ਹੈ ਸੂਚੀ ਦੇ ਵਿੱਚ ਆਉਂਦੇ ਨੇ। ਅਤੇ ਇਸ ਤਰ੍ਹਾਂ ਹੀ ਹਰਪ੍ਰੀਤ ਸਿੰਘ ਅਤੇ ਇੱਦਾਂ ਹੀ ਅਨੇਕਾਂ ਹਰਪ੍ਰੀਤ ਸਿੰਘ ਵਰਗੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਕਿ ਖੇਤੀਬਾੜੀ ਦੀਆਂ ਨਵੀਆਂ ਨਵੀਆਂ ਪੈੜਾਂ ਪਾ ਰਹੇ ਨੇ ਯੂਨੀਵਰਸਿਟੀ ਨਾਲ ਜੁੜ ਕੇ ਅਤੇ ਨਵੇਂ ਤਰੀਕੇ ਦੀ ਖੇਤੀ ਦਾ ਜਿਹੜਾ ਹੋਰਨਾਂ ਕਿਸਾਨਾਂ ਦੇ ਵਿੱਚ ਵੀ ਪ੍ਰਚਾਰ ਕਰ ਰਹੇ ਨੇ।
ਅੱਗੇ ਆਪਾਂ ਹੁਣ ਮੂੰਗੀ ਦੀ ਗੱਲ ਕਰੀਏ ਤਾਂ ਐਸ ਐਮ ਐਲ ਅਠਾਰਾਂ ਸਤਾਈ, ਐਸ ਐਮ ਐਲ ਅੱਠ ਸੌ ਬੱਤੀ ਜਾਂ ਐਮ ਐਚ ਚਾਰ ਸੌ ਇੱਕੀ ਦੀਆਂ ਜਿਹੜੀਆਂ ਕਿਸਮਾਂ ਨੇ ਉਹ ਕਿਸਾਨਾਂ ਦੇ ਵਿੱਚ ਪ੍ਰਚਲਿਤ ਨੇ। ਇਹਨਾਂ ਦੇ ਆਪਾਂ ਬੀਜ ਬਿਜਾਈ ਕਰਕੇ ਅੱਗੇ ਇਹਨਾਂ ਨੂੰ ਵਧੀਆ ਸਿਹਤ ਸੰਭਾਲ ਕਰਕੇ ਇਹਨਾਂ ਦੀ ਇਹਨਾਂ ਦੇ ਵਿੱਚੋਂ ਆਫ ਟਾਈਪ ਕੱਢ ਕੇ ਜਾਂ ਇਹਨਾਂ ਵਿੱਚੋਂ ਬਿਮਾਰੀ ਵਾਲੇ ਬੂਟੇ ਬਾਹਰ ਕੱਢ ਕੇ ਵਢਾਈ ਤੋਂ ਪਹਿਲਾਂ ਇਹਨਾਂ ਨੂੰ ਨੋ ਮੋਇਸਚਰ ਦੇ ਉੱਤੇ ਜੇ ਆਪਾਂ ਸਟੋਰ ਕਰੀਏ ਤਾਂ ਇਹ ਜੇ ਆਪਾਂ ਮੰਡੀ ਦੇ ਵਿੱਚ ਸੱਠ ਰੁਪਏ ਵੇਚਾਂਗੇ ਤਾਂ ਇਹਨਾਂ ਨੂੰ ਐਜ਼ ਏ ਸੀਡ ਆਪਾਂ ਸੌ ਰੁਪਏ ਕਿਲੋ ਵੇਚ ਸਕਦੇ ਹਾਂ। ਸੋ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਕਿ ਸਮਾਂ ਬਦਲ ਰਿਹਾ ਹੈ, ਪੰਜਾਬ ਰਾਜ ਬੀਜ ਪ੍ਰਮਾਣਨ ਸੰਸਥਾ ਦੇ ਨਾਲ ਜੁੜੀਏ, ਪੰਜ ਸੀਡ ਨਾਲ ਜੁੜੀਏ, ਇਫਕੋ ਨਾਲ ਜੁੜੀਏ ਤੇ ਆਪਾਂ ਜਿਹੜੀ ਆਪਣੀ ਆਮਦਨ ਹੈ ਉਹਨਾਂ ਵਿੱਚ ਵਾਧਾ ਕਰੀਏ ਤੇ ਚੰਗੇ ਬੀਜ ਪੈਦਾ ਕਰਕੇ ਆਪਣੇ ਗੁਆਂਢ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਉਹਨਾਂ ਦਾ ਪ੍ਰਸਾਰ ਕਰੀਏ ਤਾਂ ਜੋ ਆਪਣੇ ਨਾਲ ਸਹਿਯੋਗੀਆਂ ਦੀ ਵੀ ਜਿਹੜੀ ਆਮਦਨ ਹੈ ਉਹ ਵੀ ਵੱਧ ਜਾਵੇ। ਪੰਜਾਬ ਰਾਜ ਬੀਜ ਪ੍ਰਮਾਣਨ ਸੰਸਥਾ ਇੱਕ ਇੱਦਾਂ ਦੀ ਸੰਸਥਾ ਹੈ ਜਿਸ ਦੇ ਰਾਹੀਂ ਅਸੀਂ ਆਪਣੇ ਸੀਡ ਨੂੰ ਸਰਟੀਫਾਈਡ ਕਰਕੇ ਬਾਜ਼ਾਰ ਦੇ ਵਿੱਚ ਵੇਚ ਸਕਦੇ ਹਾਂ। ਇਸ ਦੇ ਵਿੱਚ ਕੀ ਹੈ, ਜੋ ਕਿਸਾਨ ਆਪਣਾ ਬੀਜ ਸਰਟੀਫਾਈਡ ਕਰਾਉਣਾ ਚਾਹੁੰਦੇ ਨੇ ਉਹ ਪੰਜਾਬ ਰਾਜ ਬੀਜ ਪ੍ਰਮਾਣਨ ਸੰਸਥਾ ਦੇ ਨਾਲ ਕੰਟੈਕਟ ਕਰਕੇ ਸਾਡੇ ਚਾਰ ਦਫ਼ਤਰ, ਖੇਤਰੀ ਦਫ਼ਤਰ ਲੁਧਿਆਣਾ, ਖੇਤਰੀ ਦਫ਼ਤਰ ਕੋਟਕਪੁਰਾ, ਖੇਤਰੀ ਦਫ਼ਤਰ ਜਲੰਧਰ ਤੇ ਖੇਤਰੀ ਦਫ਼ਤਰ ਮੋਹਾਲੀ, ਛੇ ਫੇਸ ਮੋਹਾਲੀ ਦੇ ਵਿੱਚ ਸਾਡਾ ਹੈੱਡ ਆਫਿਸ ਹੈ। ਇਸ ਦੇ ਨਾਲ ਸੰਪਰਕ ਕਰਕੇ ਆਪਾਂ ਸਰਟੀਫਾਈਡ ਸੀਡ ਕਰੀਏ ਤੇ ਵੱਧ ਤੋਂ ਵੱਧ ਪੰਜਾਬ ਦਾ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੀਏ।
ਇਹਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਦਾ ਯੋਗਦਾਨ ਬਹੁਤ ਵੱਡਾ ਯੋਗਦਾਨ ਹੈ ਜੀ। ਉਹਨਾਂ ਤੋਂ ਅਸੀਂ ਟ੍ਰੇਨਿੰਗ ਲੈ ਕੇ ਅਤੇ ਹੋਰ ਵੀ ਜਿਵੇਂ ਇੱਥੇ ਆਪਣਾ ਕੇ ਵੀ ਕੇ ਖੇੜੀ ਅਤੇ ਸਾਨੂੰ ਅਸੀਂ ਡਾਕਟਰ ਸਾਹਿਬ ਤੋਂ ਕੋਈ ਵੀ ਸਲਾਹ ਲੈਂਦੇ ਹਾਂ ਅਤੇ ਉਹ ਸਾਨੂੰ ਦੱਸਦੇ ਨੇ ਅਤੇ ਫਸਲਾਂ ਇੱਥੇ ਆ ਕੇ ਦੇਖ ਕੇ ਜਾਂਦੇ ਨੇ ਅਤੇ ਕੋਈ ਵੀ ਸਮੱਸਿਆ ਹੋਵੇ ਤਾਂ ਡਾਕਟਰ ਸਾਹਿਬ ਸਾਡਾ ਹੱਲ ਜ਼ਰੂਰ ਕਰਦੇ ਨੇ ਜੀ। ਆਈ ਸੀ ਆਰ ਦਾ ਵੀ ਬਹੁਤ ਵੱਡਾ ਯੋਗਦਾਨ ਆ ਜੀ। Doctor P K Singh agriculture commissioner ਅਤੇ ਇੱਥੇ ਆ ਕੇ ਗਏ ਸੀਗੇ। I R I Pusa ਦਾ ਯੋਗਦਾਨ ਬਹੁਤ ਵੱਡਾ। ਡਾਕਟਰ ਏ ਕੇ ਸਿੰਘ ਸਾਡੇ ਖੇਤ ਦੇ ਵਿੱਚ ਆ ਕੇ ਗਏ ਨੇ ਅਤੇ ਫਸਲਾਂ ਨੂੰ ਦੇਖ ਕੇ ਗਏ ਨੇ। ਨਵੀਆਂ ਕਿਸਮਾਂ ਦੇ ਜਿਵੇਂ ਟਰਾਇਲ ਹੁੰਦੇ ਨੇ ਜਾਂ ਮੰਨ ਲਓ ਬੀਜ ਹੁੰਦਾ, ਨਵੀਆਂ ਕਿਸਮਾਂ, ਜਿਵੇਂ ਕੋਈ ਵੀ ਨਵੀਂ ਕਿਸਮ ਆਵੇ, ਉਹ ਅਸੀਂ ਖੇਤ ਦੇ ਵਿੱਚ ਸਾਨੂੰ I R I Pusa ਦਿੰਦੀ ਆ ਅਤੇ ਅਸੀਂ ਖੇਤ ਦੇ ਵਿੱਚ ਲਾਉਂਦੇ ਹਾਂ। ਪੀ ਏ ਯੂ ਦਾ ਯੋਗਦਾਨ ਵੀ ਬਹੁਤ ਵੱਡਾ ਜੀ। ਅਸੀਂ ਉਹਨਾਂ ਦੀਆਂ ਟ੍ਰੇਨਿੰਗਾਂ ਅਡੋਪਟ ਕਰਦੇ ਹਾਂ ਅਤੇ ਸਾਨੂੰ ਉਹ ਸਲਾਹ ਵਗੈਰਾ ਫਸਲਾਂ ਦੇ ਫਸਲਾਂ ਦੇ ਸੰਬੰਧੀ ਸਲਾਹ ਵਗੈਰਾ ਦੱਸਦੇ ਨੇ ਅਤੇ ਆਪਣਾ ਫਸਲਾਂ ਦੇ ਵਿੱਚ ਕੋਈ ਵੀ ਸਮੱਸਿਆ ਆਵੇ ਜਾਂ ਨਵੀਂ ਕਿਸਮ, ਨਵੀਆਂ ਕਿਸਮਾਂ ਬਾਰੇ, ਜਿਵੇਂ ਕੋਈ ਨਵਾਂ ਬੀਜ ਹੁੰਦਾ, ਅਸੀਂ ਲੈ ਕੇ ਆਉਂਦੇ ਹਾਂ। ਵੀਟ ਐਂਡ ਬਾਰਲੇ ਰਿਸਰਚ ਕਰਨਾਲ ਜਿਵੇਂ ਬਾਇਓ ਫੋਰਟੀਫਾਈਡ ਵਰਾਇਟੀਆਂ ਕੱਢੀਆਂ ਨੇ ਉਹਨਾਂ ਨੇ, ਵੱਧ ਝਾੜ ਦੇਣ ਵਾਲੀਆਂ ਵਰਾਇਟੀਆਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਅਤੇ ਉਹ ਵਰਾਇਟੀਆਂ ਅਸੀਂ ਆਪਦੇ ਖੇਤ ਦੇ ਵਿੱਚ ਲਾਈਆਂ ਨੇ ਵੱਢਣ ਤੋਂ ਲੈ ਕੇ ਪੱਕਣ ਤੱਕ। ਅਤੇ ਉਹ ਜੇ ਵੀ ਉਹਨਾਂ ਦੀ ਕੋਈ ਸਮੱਸਿਆ ਆਵੇ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਰੇਹਾਂ, ਖਾਦਾਂ, ਸਪਰੇਆਂ, ਕੋਈ ਵੀ ਪ੍ਰੋਬਲਮ ਆਵੇ ਤਾਂ ਸਾਨੂੰ ਦੱਸ ਕੇ ਜਾਂਦੇ ਨੇ ਇੱਥੇ ਖੇਤ ਦੇ ਵਿੱਚ ਅਤੇ ਸਾਨੂੰ ਹੋਰ ਵੀ ਨਵੀਆਂ ਤਕਨੀਕਾਂ, ਸਲਾਹਾਂ ਕੋਈ ਦਿੰਦੇ ਰਹਿੰਦੇ ਨੇ। ਅਤੇ I R I Pusa ਦਾ ਵੀ ਬਹੁਤ ਵੱਡਾ ਯੋਗਦਾਨ ਆ ਜੀ। ਜਿਵੇਂ ਕੋਈ ਨਵੀਂ ਕਿਸਮ ਅਸੀਂ ਆਪਦੇ ਖੇਤ ਦੇ ਵਿੱਚ ਲਾਉਂਦੇ ਹਾਂ, ਜਿਵੇਂ ਅਠਾਰਾਂ ਸੰਤਾਲੀ, ਅਠਾਰਾਂ ਪਚਾਸੀ, ਅਠਾਰਾਂ ਛਿਆਸੀ, ਇਹ ਅਸੀਂ ਆਪਦੇ ਖੇਤ ਦੇ ਵਿੱਚ ਲਾਈਆਂ ਸੀ ਅਤੇ ਇਹਨਾਂ ਦਾ ਟਾਈਮ ਪੀਰੀਅਡ ਦੂਜੀਆਂ ਵਰਾਇਟੀਆਂ ਨਾਲੋਂ ਘੱਟ ਆ। ਮੇਰੀ ਤਾਂ ਨੌਜਵਾਨਾਂ ਨੂੰ ਇਹੀ ਅਪੀਲ ਆ, ਇੱਦੋਂ ਚਾ ਪੰਜ ਛੇ ਸਾਲ ਪਹਿਲਾਂ ਮੈਂ ਵੀ ਬਾਹਰ ਜਾਣਾ ਚਾਹੁੰਦਾ ਸੀਗਾ ਅਤੇ ਮੈਂ ਇੱਕ ਫਿਰ ਪ੍ਰੋਜੈਕਟ ਦੇ ਵਿੱਚ ਪੀ ਏ ਯੂ ਦੇ ਵਿੱਚ ਕੰਮ ਕੀਤਾ ਅਤੇ ਉੱਥੋਂ ਖੇਤੀ ਤਜਰਬੇ ਸਿੱਖ ਕੇ ਅਤੇ ਅਸੀਂ ਆਪਦੇ ਖੇਤ ਦੇ ਵਿੱਚ ਅਪਣਾਏ। ਹੁਣ ਅਸੀਂ ਵਧੀਆ ਪ੍ਰੋਫਿਟ ਵੀ ਕਮਾਉਂਦੇ ਹਾਂ ਅਤੇ ਮੇਰਾ ਨੌਜਵਾਨਾਂ ਨੂੰ ਇਹੀ ਅਪੀਲ ਆ, ਖੇਤੀ ਦੇ ਨਾਲ ਨਾਲ ਕੋਈ ਵੀ ਸਹਾਇਕ ਧੰਦਾ ਕਰ ਲਓ।
मधु क्रांति, एक नए युग का आगाज। मधु क्रांति विकास के नए रास्ते खोल रही है, मधुमक्खी पालकों के जीवन स्तर को बेहतर बना रही है। साथ ही पूरी दुनिया में शहद के क्षेत्र में भारत को एक नई पहचान दिला रही है। भारत सरकार मधुमक्खी पालकों की आय को बढ़ाने और उन्हें आत्मनिर्भर बनाने के उद्देश्य से देश में मधुमक्खी पालन के संवर्धन और विकास के लिए सभी आवश्यक सहायता प्रदान कर रही है। माननीय प्रधानमंत्री के दूरदर्शी नेतृत्व में कृषि सहित मधुमक्खी पालन को बढ़ावा देने के लिए अनेक कदम उठाए गए हैं। किसान तरक्की की राह पर आगे बढ़ रहे हैं।
अगर कोई सक्सेस स्टोरी मीठी मुस्कान भी बिखेरे और स्वाद में भी मिठास भरे, तब तो आप इसे जरूर सोने पर सुहागा कहेंगे।
हमारे किसान इन दिनों शहद के उत्पादन में ऐसा ही कमाल कर रहे हैं। शहद की मिठास हमारे किसानों का जीवन भी बदल रही है, उनकी आय भी बढ़ा रही है।
मधुमक्खियां न सिर्फ शहद देती हैं, बल्कि पर्यावरण और कृषि के लिए भी आवश्यक हैं। यूं तो भारत में लंबे समय से लोग मधुमक्खी पालन का काम पारंपरिक तरीकों से करते आ रहे हैं, लेकिन आज के समय में इस क्षेत्र में अपार संभावनाएं भी हैं और जरूरत भी है। मधुमक्खियों की इसी जरूरत और योगदान का जश्न मनाने और इसे और बारीकी से समझने के लिए ही मनाया जाता है विश्व मधुमक्खी दिवस। इसी आवश्यकता को समझते हुए दो हज़ार बीस में राष्ट्रीय मधुमक्खी पालन और शहद मिशन की शुरुआत हुई। उद्देश्य स्पष्ट था, मधुमक्खी पालन के कार्य को वैज्ञानिक और तकनीकी रूप से विकसित करना और ज्यादा से ज्यादा लोगों को इसके लिए प्रोत्साहित करके मधु क्रांति के सपने को साकार करना। मधुमक्खी पालन से मिलने वाले उत्पाद जैसे शहद, बी वैक्स, रॉयल जेली और पॉलन आदि कई क्षेत्रों में प्रयोग किए जाते हैं। माननीय प्रधानमंत्री जी के प्रोत्साहन से और कृषि मंत्री जी के मार्गदर्शन से आज राष्ट्रीय मधुमक्खी पालन और शहद मिशन सफलता का पर्याय बन चुका है। न केवल ये देश के किसानों के लिए आय बढ़ाने का एक साधन बना है, बल्कि तमाम लोगों के जीवन को बेहतर बनाने के साथ साथ देश के आर्थिक विकास में भी योगदान दे रहा है। दो हज़ार तेरह चौदह में उत्पादन छिहत्तर हजार मीट्रिक टन से बढ़कर दो हज़ार बाईस तेईस में एक लाख चालीस हजार मीट्रिक टन से अधिक हो गया है। दो हज़ार तेरह चौदह में शहद का निर्यात अट्ठाईस हजार मीट्रिक टन से बढ़कर दो हज़ार बाईस तेईस में उनासी हजार नौ सौ अट्ठाईस मीट्रिक टन से अधिक हो गया है। तीन विश्व स्तरीय अत्याधुनिक टेस्टिंग लैब और इकतीस मिनी शहद टेस्टिंग लैब स्थापित हुई। राष्ट्रीय मधुमक्खी पालन और शहद मिशन की कामयाबी सिर्फ आंकड़े ही बयान नहीं कर रहे, कहानियां खुद इसकी सफलता की बानगी पेश कर रही हैं।
मैंने उन्नीस सौ नब्बे में मधुमक्खी पालन शुरू किया, दो बॉक्स से शुरू किया और आज हमारे पास लगभग चार हज़ार दो सौ बी बॉक्सेस हैं। लगभग सत्रह तरह के हनी हम लोग प्रोड्यूस करते हैं जो डिफरेंट डिफरेंट एरियाज़ में बी को माइग्रेट करके प्राप्त होते हैं। इसके अलावा जितने बी बॉक्सेस मैन्युफैक्चरिंग यूनिट है हमारे पास, वैक्स शीट मैन्युफैक्चरिंग यूनिट है, बीस मीट्रिक टन पर डे का हनी प्रोसेसिंग प्लांट है। आज हमारा जो उत्पादन है वो एक लाख केजी लगभग एनुअली हम लोग प्रोड्यूस करते हैं।
यमुनानगर के सुभाष कांबोज मधुमक्खी पालन के अपने काम के चलते आज देश भर में जाने जा रहे हैं।
सुभाष जी ने वैज्ञानिक तरीके से मधुमक्खी पालन का प्रशिक्षण लिया।
इसके बाद उन्होंने केवल छह बॉक्स के साथ अपना काम शुरू किया था।
मैंने सिर्फ अपने पोलिनेशन के लिए और शहद खाने के पर्पज से ये बॉक्स रखे थे। जब मैंने देखा कि मधुमक्खियां भी बढ़ रही हैं और हमें शहद भी मिल रहा है, तो मैंने फिर प्रोफेशनल तौर पे इसी काम को ही करने की सोची और आज की तारीख में मैं लगभग पंद्रह सौ बॉक्स पे मधुमक्खी पालन कर रहा हूँ।
ज्यादा से ज्यादा लोग इस मिशन का हिस्सा बन रहे हैं। इतना ही नहीं, ये मिशन नारी शक्ति को और अधिक सशक्त बनाने में भी बड़ा योगदान दे रहा है। अभी तक महिलाओं के एक सौ चौंसठ स्वयं सहायता समूहों को इससे जोड़ा जा चुका है। इसी तरह मधु क्रांति पोर्टल पर अभी तक लगभग चौदह हजार से अधिक पालक और बाईस लाख से अधिक कॉलोनीज रजिस्टर हो चुकी हैं। आज भारत प्राकृतिक शहद का छठवां सबसे बड़ा निर्यातक देश है। भारत मधुमक्खी पालन और शहद उत्पादन के क्षेत्र में सारी दुनिया के लिए एक मिसाल के तौर पर उभर कर सामने आ रहा है। मधु क्रांति, आय और रोजगार के अवसर बढ़ाए।